ਘਟਨਾ ਫਿਲੌਰ ਦੇ ਪਿੰਡ ਅਪਰਾ ਦੀ ਹੈ, ਜਿੱਥੇ ਇੱਕ ਪਲੰਬਰ ਟੈਂਕੀ ਦੀ ਸਫਾਈ ਕਰਨ ਲਈ ਗਿਆ ਸੀ, ਜੋ ਟੈਂਕੀ ਵਿੱਚ ਵੜਿਆ ਅਤੇ ਟੈਂਕੀ ਵਿੱਚ ਹੀ ਰਹਿ ਗਿਆ, ਜਿਸ ਨਾਲ ਉਸ ਦੀ ਮੌਤ ਹੋ ਗਈ। ਇਸ ਸੰਬੰਧੀ ਗੱਲਬਾਤ ਕਰਦੇ ਹੋਏ ਪੁਲਿਸ ਚੌਂਕੀ ਅਪਰਾ ਦੇ ਇੰਚਾਰਜ ਪਵਿੱਤਰ ਸਿੰਘ ਨੇ ਦੱਸਿਆ ਕਿ ਇਸ ਨੌਜਵਾਨ ਦੀ ਮੌਤ ਦਮ ਘੁੱਟਣ ਦੇ ਨਾਲ ਹੋਈ ਹੈ। ਪਰਿਵਾਰਕ ਮੈਂਬਰਾਂ ਨੇ ਕਿਹਾ ਕਿ ਇਸ ਲੜਕੇ ਦੀ ਪਤਨੀ ਵਿਦੇਸ਼ ਗਈ ਹੋਈ ਹੈ ਅਤੇ ਇਸ ਦੇ ਤਿੰਨ ਛੋਟੇ-ਛੋਟੇ ਬੱਚੇ ਹਨ। ਪੁਲਿਸ ਵੱਲੋਂ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਮੇਰਾ ਨਾਮ ਦੇਸ ਰਾਜ ਵਾ।
ਇਹ ਕੀ ਨਾਮ ਮੁੰਡੇ ਦਾ?
ਪਿੰਡ ਇਹਦਾ ਪੀਲਾ ਕਹਿੰਦੇ ਆ, ਦਾ ਨਾਮ ਇਹਦਾ ਉਹਦਾ ਭਲਾ ਜਿਹਾ ਨਾਮ ਉਹਦਾ ਚੇਤਾ ਨਹੀਂ ਗਾ।
ਕਿੰਨੀ ਉਮਰ?
ਪੀਲਾ ਕਹਿੰਦੇ ਆ।
ਕਿੰਨੀ ਉਮਰ ਸੀ?
ਉਮਰ ਹੈਗੀ ਆ 36 ਸਾਲ ਦੀ ਹੋਣੀ ਆ।
ਕਿਸ ਸਾਲ ਦੀ? ਘਰ ਦੇ ਵਿੱਚ ਹੋਰ ਕੌਣ ਕੌਣ?
ਘਰ 'ਚ ਹੋਰ ਤਾਂ ਕੋਈ ਨਹੀਂ, ਆਪੇ ਸੀ ਦੋ ਮੀਆਂ ਬੀਬੀ ਸੀ।
ਅੱਛਾ।
ਘਰੋਂ ਇਹਦੇ ਬਾਹਰ ਗਈ ਦਬੀ, ਹੁਣ 20 ਦਿਨ ਹੋਏ ਆ। ਤੇ ਇਹ ਹੁਣ ਕੰਮ ਕੋਈ ਇੱਦਾਂ ਟੁੱਟੇ ਟੱਟੇ ਦਾ ਕੰਮ ਕਰਦਾ ਸੀ।
ਹਾਂਜੀ।
ਘਰ ਨਿਆਣਾ ਕੋਈ ਇਹੀ ਸੀ।
ਹਾਂਜੀ।
ਇਹ ਵੀ ਹੈ ਨਹੀਂ, ਮਾਂ ਵੀ ਹੈ ਨਹੀਂ।
ਅੱਛਾ, ਮਾਂ ਬਾਪ ਦੋਨੋਂ ਹੈ ਨਹੀਂ?
ਦੋਨੇ ਹੈ ਨਹੀਂ।
ਅੱਛਾ ਅੱਛਾ ਅੱਛਾ। ਤੇ ਕਾਹਦਾ ਕੰਮ ਕਰਦੇ ਸੀ?
ਟੂਟੀਆਂ ਟਾਟੀਆਂ ਦਾ ਕਰਦਾ ਸੀ।
ਪਲੰਬਰ ਦਾ ਕੰਮ ਕਰਦੇ ਸੀ। ਅੱਜ ਵੀ ਕੰਮ ਹੀ ਕਰ ਰਹੇ ਸੀ?
ਅੱਜ ਵੀ ਕੰਮ ਹੀ ਕਰ ਰਹੇ ਸੀ। ਸਾਨੂੰ ਤਾਂ ਪਤਾ ਨਹੀਂ ਵੀ ਇਸ ਗੱਲ ਦਾ, ਇਹ ਤਾਂ ਹੁਣ ਸ਼ਾਮੀ ਪਤਾ ਲੱਗਾ।
ਕੰਮ ਕਰਦੇ ਸੀ ਨਾ? ਕੰਮ ਕਰਦੇ ਕਰਦੇ ਹੀ ਡੈਥ ਹੋ ਗਈ।
ਕੰਮ ਕਰਦੇ ਡੈਥ ਹੋਈ ਆ, ਕਿੱਦਾਂ ਹੋਈ ਆ, ਸਾਨੂੰ ਪਤਾ, ਘਰ ਦਾ ਨਹੀਂ ਪਤਾ ਹੋਊਗਾ ਘਰ ਵਾਲਿਆਂ ਨੂੰ।
ਓਕੇ।
ਕੀ ਹਿਸਾਬ ਨਾਲ ਇੱਥੇ ਹੋਈ ਆ, ਟੈਂਕੀ 'ਚ ਹੋਈ ਆ।
ਸਰ, ਇਹ ਇੱਥੇ ਕਸ਼ਮੀਰੀ ਲਾਲ ਮੁੰਡਾ ਸੀਗਾ ਮੋਰੋਂ ਤੋਂ, ਕੁਨਾਲ ਕੁਮਾਰ ਦੇ ਘਰ ਪਾਣੀ ਵਾਲੀ ਟੈਂਕੀ ਸਾਫ਼ ਕਰਨ ਆਇਆ ਸੀ।
ਜੀ।
ਤੇ ਕੁਨਾਲ ਕਿਤੇ ਬਾਜ਼ਾਰ ਚਲ ਗਿਆ ਕੋਈ ਸਮਾਨ ਖਰੀਦਣ।
ਜੀ।
ਇਹ ਇਕੱਲਾ ਹੀ ਸੀ, ਪਾਣੀ ਵਾਲੀ ਟੈਂਕੀ ਪਾਣੀ ਵਿੱਚੋਂ ਕੱਢਿਆ ਸੀ ਤੇ ਸਾਫ਼ ਕਰ ਰਿਹਾ ਸੀਗਾ।
ਜੀ।
ਉਹ ਅਚਾਨਕ ਜ਼ਿਆਦਾ ਉਹਦੀ ਮੰਨ ਲਓ ਗਿਆ ਉੱਤੇ ਪਾਣੀ ਟੈਂਕੀ ਦੇ ਵਿੱਚ ਸਾਹ ਨਾ ਮਿਲਣ ਕਰਕੇ, ਸਾਹ ਘੁੱਟ ਹੋਣ ਕਰਕੇ ਮੌਤ ਹੋਈ ਹੈ। ਬਾਕੀ ਸਾਰੇ ਮੌਤ ਦਾ ਕਾਰਨ ਤਾਂ ਇਹਦੇ ਪੋਸਟਮਾਰਟਮ ਕਰਾਉਣ ਤੋਂ ਬਾਅਦ ਹੀ ਬਸ ਸਾਹਮਣੇ ਆਏਗਾ।
ਘਟਨਾ ਫਿਲੌਰ ਦੇ ਪਿੰਡ ਅਪਰਾ ਦੀ ਹੈ, ਜਿੱਥੇ ਇੱਕ ਪਲੰਬਰ ਟੈਂਕੀ ਦੀ ਸਫਾਈ ਕਰਨ ਲਈ ਗਿਆ ਸੀ, ਜੋ ਟੈਂਕੀ ਵਿੱਚ ਵੜਿਆ ਅਤੇ ਟੈਂਕੀ ਵਿੱਚ ਹੀ ਰਹਿ ਗਿਆ, ਜਿਸ ਨਾਲ ਉਸ ਦੀ ਮੌਤ ਹੋ ਗਈ। ਇਸ ਸੰਬੰਧੀ ਗੱਲਬਾਤ ਕਰਦੇ ਹੋਏ ਪੁਲਿਸ ਚੌਂਕੀ ਅਪਰਾ ਦੇ ਇੰਚਾਰਜ ਪਵਿੱਤਰ ਸਿੰਘ ਨੇ ਦੱਸਿਆ ਕਿ ਇਸ ਨੌਜਵਾਨ ਦੀ ਮੌਤ ਦਮ ਘੁੱਟਣ ਦੇ ਨਾਲ ਹੋਈ ਹੈ। ਪਰਿਵਾਰਕ ਮੈਂਬਰਾਂ ਨੇ ਕਿਹਾ ਕਿ ਇਸ ਲੜਕੇ ਦੀ ਪਤਨੀ ਵਿਦੇਸ਼ ਗਈ ਹੋਈ ਹੈ ਅਤੇ ਇਸ ਦੇ ਤਿੰਨ ਛੋਟੇ-ਛੋਟੇ ਬੱਚੇ ਹਨ। ਪੁਲਿਸ ਵੱਲੋਂ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਮੇਰਾ ਨਾਮ ਦੇਸ ਰਾਜ ਵਾ।
ਇਹ ਕੀ ਨਾਮ ਮੁੰਡੇ ਦਾ?
ਪਿੰਡ ਇਹਦਾ ਪੀਲਾ ਕਹਿੰਦੇ ਆ, ਦਾ ਨਾਮ ਇਹਦਾ ਉਹਦਾ ਭਲਾ ਜਿਹਾ ਨਾਮ ਉਹਦਾ ਚੇਤਾ ਨਹੀਂ ਗਾ।
ਕਿੰਨੀ ਉਮਰ?
ਪੀਲਾ ਕਹਿੰਦੇ ਆ।
ਕਿੰਨੀ ਉਮਰ ਸੀ?
ਉਮਰ ਹੈਗੀ ਆ 36 ਸਾਲ ਦੀ ਹੋਣੀ ਆ।
ਕਿਸ ਸਾਲ ਦੀ? ਘਰ ਦੇ ਵਿੱਚ ਹੋਰ ਕੌਣ ਕੌਣ?
ਘਰ 'ਚ ਹੋਰ ਤਾਂ ਕੋਈ ਨਹੀਂ, ਆਪੇ ਸੀ ਦੋ ਮੀਆਂ ਬੀਬੀ ਸੀ।
ਅੱਛਾ।
ਘਰੋਂ ਇਹਦੇ ਬਾਹਰ ਗਈ ਦਬੀ, ਹੁਣ 20 ਦਿਨ ਹੋਏ ਆ। ਤੇ ਇਹ ਹੁਣ ਕੰਮ ਕੋਈ ਇੱਦਾਂ ਟੁੱਟੇ ਟੱਟੇ ਦਾ ਕੰਮ ਕਰਦਾ ਸੀ।
ਹਾਂਜੀ।
ਘਰ ਨਿਆਣਾ ਕੋਈ ਇਹੀ ਸੀ।
ਹਾਂਜੀ।
ਇਹ ਵੀ ਹੈ ਨਹੀਂ, ਮਾਂ ਵੀ ਹੈ ਨਹੀਂ।
ਅੱਛਾ, ਮਾਂ ਬਾਪ ਦੋਨੋਂ ਹੈ ਨਹੀਂ?
ਦੋਨੇ ਹੈ ਨਹੀਂ।
ਅੱਛਾ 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 ਜੀ। ਤੇ ਕਾਹਦਾ ਕੰਮ ਕਰਦੇ ਸੀ?
ਟੂਟੀਆਂ ਟਾਟੀਆਂ ਦਾ ਕਰਦਾ ਇਹ।
ਪਲੰਬਰ ਦਾ ਕੰਮ ਕਰਦੇ ਸੀ। ਅੱਜ ਵੀ ਕੰਮ ਹੀ ਕਰ ਰਹੇ ਸੀ?
ਅੱਜ ਵੀ ਕੰਮ ਹੀ ਕਰ ਰਹੇ ਸੀ, ਸਾਨੂੰ ਤਾਂ ਪਤਾ ਨਹੀਂ ਵੀ ਇਸ ਗੱਲ ਦਾ, ਇਹ ਤਾਂ ਹੁਣ ਸ਼ਾਮੀ ਪਤਾ ਲੱਗਾ।
ਕੰਮ ਕਰਦੇ ਸੀ ਨਾ? ਕੰਮ ਕਰਦੇ ਕਰਦੇ ਡੈਥ ਹੋ ਗਈ।
ਕੰਮ ਕਰਦੇ ਡੈਥ ਹੋਈ ਆ, ਕਿੱਦਾਂ ਹੋਈ ਆ, ਸਾਨੂੰ ਪਤਾ, ਘਰ ਦਾ ਨਹੀਂ ਪਤਾ ਕੋਈ ਘਰ ਵਾਲਿਆਂ ਨੂੰ।
ਓਕੇ ਓਕੇ।
ਕੀ ਹਿਸਾਬ ਨਾਲ ਇੱਥੇ ਹੋਈ ਆ, ਟੈਂਕੀ 'ਚ ਹੋਈ ਆ।
ਸਰ, ਇਹ ਇੱਥੇ ਕਸ਼ਮੀਰੀ ਲਾਲ ਮੁੰਡਾ ਸੀਗਾ ਮੋਰੋਂ ਤੋਂ, ਕਨਾਲ ਕੁਮਾਰ ਦੇ ਘਰ ਪਾਣੀ ਵਾਲੀ ਟੈਂਕੀ ਸਾਫ਼ ਕਰਨ ਆਇਆ ਸੀ।
ਜੀ।
ਤੇ ਕਨਾਲ ਕਿਤੇ ਬਾਜ਼ਾਰ ਚਲ ਗਿਆ ਕੋਈ ਸਮਾਨ ਖਰੀਦਣ।
ਜੀ।
ਇਹ ਇਕੱਲਾ ਹੀ ਸੀ, ਪਾਣੀ ਵਾਲੀ ਟੈਂਕੀ ਪਾਣੀ ਵਿੱਚੋਂ ਕੱਢਿਆ ਸੀ ਤੇ ਸਾਫ਼ ਕਰ ਰਿਹਾ ਸੀਗਾ।
ਜੀ।
ਉਹ ਅਚਾਨਕ ਜ਼ਿਆਦਾ ਉਹਦੀ ਮੰਨ ਲਓ ਗਿਆ ਉੱਤੇ ਪਾਣੀ ਟੈਂਕੀ ਦੇ ਵਿੱਚ ਸਾਹ ਨਾ ਮਿਲਣ ਕਰਕੇ, ਸਾਹ ਘੁੱਟ ਹੋਣ ਕਰਕੇ ਮੌਤ ਹੋਈ ਹੈ। ਬਾਕੀ ਸਾਰੇ ਮੌਤ ਦਾ ਕਾਰਨ ਤਾਂ ਇਹਦੇ ਪੋਸਟਮਾਰਟਮ ਕਰਾਉਣ ਤੋਂ ਬਾਅਦ ਹੀ ਬਸ ਸਾਹਮਣੇ ਆਏਗਾ।